ਇਹ ਤੁਹਾਡਾ ਉਹੀ ਭਮੱਕੜਾ ਜਿਹੜਾ ਤੁਹਾਡੀ ਪਾਰਟੀ ਦੇ ਲਈ ਵੋਟਾਂ ਮੰਗਦਾ ਰਿਹਾ, ਅਖੀਰ ਦੇ ਵਿੱਚ ਉਹਨੂੰ ਮਿਲਿਆ ਕਿ ਉਹਨੂੰ ਆਪਦੇ ਆਪ ਨੂੰ ਖਤਮ ਕਰਨਾ ਪਿਆ। ਕਿਉਂ? ਕਿਉਂਕਿ ਸਿਆਸੀ ਦਬਾਅ ਸੀ। ਤੇ ਇਹ ਵੀ ਹੁਣ ਤਾਂ ਗੱਲ ਸਾਫ਼ ਤੇ ਸਪਸ਼ਟ ਹੋ ਗਈ ਕਿ 13 ਲੱਖ ਦੇ ਵਿੱਚ ਸਰਪੰਚੀ ਲਈ ਸੀ, ਤੇ ਜੇਕਰ ਤੁਹਾਡੇ ਆਪਦੇ ਵਰਕਰਾਂ ਨੇ 13-13 ਲੱਖ ਦੇ ਵਿੱਚ ਸਰਪੰਚੀਆਂ ਲਈਆਂ, ਤਾਂ ਫਿਰ ਉਹ ਜਿਹੜੇ ਅਕਾਲੀ ਕਾਂਗਰਸੀ ਬਣੇ ਨੇ ਜਾਂ ਉਹ ਜਿਹੜੇ ਮੌਕੇ ਤੇ ਤੁਹਾਡੀ ਪਾਰਟੀ ਦੇ ਵਿੱਚ ਆਏ ਨੇ, ਫਿਰ ਉਹ ਕਿੰਨੇ ਕਿੰਨੇ ਲੱਖਾਂ ਦੇ ਵਿੱਚ ਸਰਪੰਚੀਆਂ ਲਈਆਂ ਹੋਣਗੀਆਂ। ਪੈਸੇ ਲਏ ਕੀ ਨੇ? ਪੈਸੇ ਗਏ ਨੇ ਇਹਨਾਂ ਦੇ ਫੌਜਾ ਸਿੰਘ ਸਰਾਰੀ ਹੋਰਾਂ ਦਾ ਕੋਈ ਪੀਏ ਹੈ, ਕਹਿੰਦੇ ਉਹਨਾਂ ਦੇ ਵੱਲੋਂ ਇਹ ਪੈਸੇ ਲਏ ਗਏ ਨੇ। ਫੌਜਾ ਸਿੰਘ ਸਰਾਰੀ ਦਾ ਜਿਹੜਾ ਪੀਏ, ਇੱਕ ਐਮਐਲਏ ਦਾ ਪੀਏ 15 18,000 20,000 ਦੀ ਨੌਕਰੀ ਕਰਨ ਵਾਲਾ, ਉਹਦੀ ਕੀ ਜ਼ਰੂਰਤ ਆ ਕਿ ਉਹ ਐਦਾਂ ਪਿੰਡ ਦੀਆਂ ਸਰਪੰਚੀਆਂ ਦੇ ਨਾਂ ਤੇ ਪੈਸਾ ਮੰਗਦਾ ਫਿਰੇ? ਉਹਦੀ ਕੀ ਹੈਸੀਅਤ ਆ ਕਿ ਉਹ ਐਦਾਂ ਪਿੰਡ ਦੀਆਂ ਸਰਪੰਚੀਆਂ ਦੇ ਨਾਂ ਤੇ ਲੱਖਾਂ ਰੁਪਈਆ ਮੰਗਦਾ ਫਿਰੇ? ਤਾਂ ਫਿਰ ਕੀ ਇੱਥੇ ਇਹ ਨਾ ਕਹੀਏ ਕਿ ਪਿੱਛੇ ਕੋਈ ਨਾ ਕੋਈ ਸਿਆਸੀ ਵੱਡਾ ਹੱਥ ਸੀ? ਕਹਿੰਦੇ ਨੇ ਕਿ ਪੀਏ ਸਾਹਿਬ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਅਸੀਂ ਇੱਥੇ ਆਏ ਹਾਂ ਤੇ ਤੂੰ ਮੱਥੇ ਟੇਕਦਾ ਫਿਰਦਾ, ਤੂੰ ਸਰਪੰਚੀ ਦੇ ਲਾਇਕ ਹੀ ਨਹੀਂ। ਇਹ ਗੱਲ ਕਹਿੰਦੇ ਨੇ ਫੌਜਾ ਸਿੰਘ ਸਰਾਰੀ ਦੇ ਪੀਏ ਦੇ ਵੱਲੋਂ ਕਹੀ ਜਾਂਦੀ ਤੇ ਹੋਰ ਪਤਾ ਨਹੀਂ ਕੀ ਕੁਝ ਕਿਹਾ ਜਾਂਦਾ। ਸਮਾਂ 11:15 ਦਾ ਹੁੰਦਾ ਹੈ ਰਾਤ ਦਾ, ਤਾਂ ਉਹ ਪਿਸਤੌਲ ਜਿਹੜਾ ਹੈਗਾ ਉਹ ਆਪਣੇ ਬਾਡੀ ਤੇ ਲਾ ਕੇ ਉਹ ਕਹਿ ਦਿੰਦਾ ਕਿ ਠੀਕ ਹੈ ਪਾਪਾ ਬਾਏ ਮੈਂ ਚੱਲਿਆ। ਉਹ ਪਿਓ ਤੇ ਉਸ ਵੇਲੇ ਕੀ ਬੀਤੀ ਹੋਣੀ ਆ ਜਿਹਦਾ ਪੁੱਤ ਸਾਹਮਣੇ ਖੜਾ, ਉਹਦੇ ਹੱਥ ਦੇ ਵਿੱਚ ਪਿਸਤੌਲ ਆ ਤੇ ਆਪਦੇ ਆਪ ਨੂੰ ਖਤਮ ਕਰਨ ਲਈ ਪਿਤਾ ਨੂੰ ਕਹਿੰਦਾ ਕਿ ਬਾਪੂ ਮੈਂ ਚੱਲਿਆ। ਉਸ ਦਿਨ ਉਸ ਘਰ ਦੇ ਵਿੱਚ ਫੌਜਾ ਸਿੰਘ ਸਰਾਰੀ ਮੁਰਦਾਬਾਦ ਦੇ ਨਾਅਰੇ ਤੱਕ ਵੀ ਲੱਗਦੇ, ਕਿਉਂਕਿ ਇਹ ਗੱਲਾਂ ਉਹਦੇ ਯਾਰਾਂ ਦੋਸਤਾਂ ਨੂੰ ਪਹਿਲਾਂ ਇਲਮ ਸੀ ਕਿ ਪੀਏ ਦੇ ਵੱਲੋਂ ਕਿਸ ਤਰ੍ਹਾਂ ਦੇ ਨਾਲ ਤੰਗ ਪਰੇਸ਼ਾਨ ਜਸ਼ਨ ਬਾਵੇ ਨੂੰ ਕੀਤਾ ਜਾ ਰਿਹਾ। ਉਸ ਦਿਨ ਅੰਦਰ ਬੈਠ ਕੇ ਵੀ ਇਹ ਗੱਲ ਕਰਦੇ ਨੇ, ਉਹਦੇ ਫਾਦਰ ਸਾਹਿਬ ਕਹਿੰਦੇ ਨੇ ਕਿ ਮੈਂ ਫੌਜਾ ਸਿੰਘ ਸਰਾਰੀ ਦੇ ਮੂੰਹ ਤੇ ਕਿਹਾ ਕਿ ਪਰਚਾ ਤੁਹਾਡੇ ਪੀਏ ਤੇ ਹੋਣਾ ਚਾਹੀਦਾ। ਇਹ ਸੁਣ ਕੇ ਫੌਜਾ ਸਿੰਘ ਸਰਾਰੀ ਜਿਹੜੇ ਉਹ ਧੌਣ ਨੀਵੀਂ ਕਰ ਲੈਂਦੇ ਨੇ। ਤਾਂ ਫਿਰ ਉਸ ਤੋਂ ਬਾਅਦ ਇੱਕ ਉਹ ਐਮਐਲਏ ਜਿਸ ਦੇ ਨਾਲ ਇਹ ਮੁੰਡਾ ਰਿਹਾ, ਉਹ ਐਮਐਲਏ ਆਉਂਦੇ ਨੇ ਤੇ ਸੰਸਕਾਰ ਤੋਂ ਪਹਿਲਾਂ ਹੀ ਭੱਜ ਜਾਂਦੇ ਨੇ ਭਾਈ। ਤੇ ਉਹਦੇ ਫਾਦਰ ਸਾਹਿਬ ਕਹਿੰਦੇ ਨੇ ਕਿ ਭੱਜੇ ਏਦਾਂ ਜਿਵੇਂ ਕਿਤੇ ਅਸੀਂ ਉਹਨਾਂ ਨੂੰ ਫੜ ਹੀ ਲੈਣਾ ਹੋਵੇ। ਕਿਸੇ ਦੇ ਵੱਲੋਂ ਕਿਹਾ ਗਿਆ ਸੀ ਕਿ ਜਸ਼ਨ ਬਾਵਾ ਤੇ ਪਰਚਾ ਕਰੋ, ਪਰ ਜਿਹੜੇ ਆਫੀਸਰ ਨੂੰ ਕਿਹਾ ਗਿਆ ਸੀ ਉਹ ਆਫੀਸਰ ਨੇ ਇਹ ਗੱਲ ਕਹਿਤੀ ਕਿ ਉਹ ਮੁੰਡਾ ਸਹੀ ਚੱਲਦਾ ਆ, ਉਹ ਮੁੰਡਾ ਚੰਗੇ ਕੰਮ ਕਰਦਾ ਆ, ਮੈਂ ਉਹ ਤੇ ਪਰਚਾ ਨਹੀਂ ਕਰ ਸਕਦਾ ਜਾਂ ਨਹੀਂ ਕਰ ਸਕਦੀ। ਤੇ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਬਿਲਕੁਲ ਨੇੜਲਾ ਵਰਕਰ ਸੀ। ਸਰਕਾਰ ਤੁਹਾਡੀ ਹੈ, ਐਮਐਲਏ ਤੁਹਾਡਾ ਆ, ਸਰਪੰਚ ਤੁਹਾਡਾ ਹੈ, ਤਾਂ ਫਿਰ ਪਿੰਡ ਦੇ ਵਿੱਚ ਕੌਣ ਨਹੀਂ ਚਾਹੁੰਦਾ ਸੀ ਕਿ ਇਹ ਸਰਪੰਚ ਕੰਮ ਨਾ ਕਰੇ? ਕਹਿੰਦੇ ਉਸ ਤੋਂ ਬਾਅਦ ਫਿਰ ਇਸ ਨੌਜਵਾਨ ਨੂੰ ਪਿੰਡ ਦੇ ਵਿੱਚ ਕੰਮ ਤੱਕ ਨਹੀਂ ਕਰਨ ਦਿੱਤੇ ਗਏ। ਹਾਲਾਂਕਿ ਆਮ ਆਦਮੀ ਪਾਰਟੀ ਦਾ ਸਰਪੰਚ ਸੀ, ਫੌਜਾ ਸਿੰਘ ਸਰਾਰੀ ਦਾ ਨੇੜਲਾ ਸੀ, ਪਰ ਇਹਦੇ ਕੰਮ ਨਹੀਂ ਹੁੰਦੇ ਸੀ। ਉਸ ਸ਼ਿਕਾਇਤ ਦੇ ਵਿੱਚ ਇਹ ਲਿਖਿਆ ਗਿਆ ਸੀ ਕਿ ਮੈਨੂੰ ਡਰਾਇਆ ਧਮਕਾਇਆ ਜਾ ਰਿਹਾ ਆ, ਸੈਕਟਰੀ ਮੇਰੇ ਨਾਮ ਦੇ ਜਾਲੀ ਦਸਤਖਤ ਕਰ ਰਿਹਾ ਆ ਤੇ ਮੈਨੂੰ ਕੁਝ ਬੰਦਿਆਂ ਦੇ ਵੱਲੋਂ ਜਿਨ੍ਹਾਂ ਦੇ ਨਾਮ ਇਸ ਸ਼ਿਕਾਇਤ ਦੇ ਵਿੱਚ ਲਿਖੇ ਗਏ ਨੇ, ਇਹ ਕਿਹਾ ਗਿਆ ਕਿ ਉਹਨਾਂ ਦੇ ਵੱਲੋਂ ਮਾਰਨ ਦੀਆਂ ਧਮਕੀਆਂ ਮੈਨੂੰ ਦਿੱਤੀਆਂ ਜਾ ਰਹੀਆਂ ਨੇ, ਮੈਨੂੰ ਡਰਾਇਆ ਧਮਕਾਇਆ ਜਾ ਰਿਹਾ ਤੇ ਮੇਰੇ ਨਾਲ ਉਹ ਕਹਿੰਦੇ ਕਿ ਜੇਕਰ ਕੁਝ ਵੀ ਐਸਾ ਵੈਸਾ ਹੁੰਦਾ ਆ ਤਾਂ ਇਸ ਗੱਲ ਦੇ ਜ਼ਿੰਮੇਵਾਰ ਇਹ ਲੋਕ ਹੋਣ। ਪਹਿਲੇ ਮਹੀਨੇ 'ਚ ਸ਼ਿਕਾਇਤਾਂ ਦਿੱਤੀਆਂ, ਉਹਦਾ ਪਰਿਵਾਰ ਤਾਂ ਆਫ the record ਇਹ ਵੀ ਕਹਿੰਦਾ ਕਿ ਇਹ ਪੁੱਛੋ ਕਿ ਜੇਕਰ ਇਹਨਾਂ ਸ਼ਿਕਾਇਤਾਂ ਦੇ ਉੱਪਰ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਹੋਈ ਹੁੰਦੀ ਤਾਂ ਸਾਡਾ ਪੁੱਤ ਅੱਜ ਸਾਡੇ ਵਿਹੜੇ ਦੇ ਵਿੱਚ ਹੁੰਦਾ, ਅੱਜ ਸਾਡਾ ਪੁੱਤਰ ਸਾਡੀ ਬੁੱਕਲ ਦੇ ਵਿੱਚ ਹੁੰਦਾ। ਐਸਾ ਕਦਮ ਸਾਡੇ ਪੁੱਤਰ ਨੂੰ ਨਾ ਜਿਹੜਾ ਹੈਗਾ ਉਹ ਉਠਾਉਣਾ ਪੈਂਦਾ।
ਲੈ ਕੇ ਆਏ ਹਾਂ ਪ੍ਰੋਗਰਾਮ ਗੱਲ ਪਤੇ ਦੀ। ਗੱਲ ਕਰਦੇ ਹਾਂ ਗੁਰੂ ਹਰਸਹਾਏ ਦੇ ਪਿੰਡ ਤ੍ਰਿਡਾ ਦੀ, ਜਿੱਥੋਂ ਦਾ ਨੌਜਵਾਨ ਸਰਪੰਚ ਜਸ਼ਨ ਬਾਵਾ ਜੋ ਪਿਛਲੇ ਦਿਨੀ ਸੁਸਾਈਡ ਕਰਦਾ ਹੈ। ਇਸ ਦਾ ਕਾਰਨ ਸਿਆਸੀ ਦਬਾਅ ਦੱਸਿਆ ਜਾ ਰਿਹਾ ਹੈ। ਉਸੇ ਬਾਬਤ ਗੱਲਬਾਤ ਕਰਦੇ ਹਾਂ, ਮੇਰੇ ਨਾਲ ਨੇ ਮੇਰੇ ਸਹਿਯੋਗੀ ਬਾਈ jass grewal. ਬਾਈ ਜੀ, ਕਿਵੇਂ ਦੇਖਦੇ ਹੋ ਕਿ ਆਪਣੀ ਹੀ ਪਾਰਟੀ ਦੇ ਸਰਪੰਚ ਤੇ ਸਿਆਸੀ ਦਬਾਅ ਪਾ ਕੇ ਉਸ ਨੂੰ ਖੁਦਕੁਸ਼ੀ ਕਰਨ ਲਈ ਮਜਬੂਰ ਕਰ ਦਿੱਤਾ ਗਿਆ?
ਸਭ ਤੋਂ ਪਹਿਲਾਂ ਇਸ ਨੌਜਵਾਨ ਦੇ ਬਾਰੇ ਜੇਕਰ ਥੋੜਾ ਜਾਣੀਏ, ਮਤਲਬ ਕੈਸਾ ਸੀ ਇਹ, 22, 23, 24, 23, 24 ਸਾਲ ਦੀ ਉਮਰ ਸੀ। ਅਸੀਂ ਉਹਨਾਂ ਦੇ ਪਿੰਡ ਦੇ ਵਿੱਚ ਗਏ, ਉਹਨਾਂ ਦੇ ਘਰ ਦੇ ਵਿੱਚ ਗਏ, ਤਾਂ ਉੱਥੇ ਜਦੋਂ ਗੱਲਾਂ ਬਾਤਾਂ ਜਿੰਨੀਆਂ ਕੁ ਉਹਨਾਂ ਦੇ ਮਾਪਿਆਂ ਤੋਂ, ਉਹਦੇ ਫਾਦਰ ਸਾਹਿਬ ਤੋਂ ਸੁਣੀਆਂ ਜਾਂ ਉਹਦੇ ਯਾਰਾਂ ਦੋਸਤਾਂ ਤੋਂ ਸੁਣੀਆਂ, ਮਤਲਬ ਉਹ ਬੜੇ ਬੜੇ ਜਨੂੰਨ ਵਾਲਾ ਨੌਜਵਾਨ ਸੀ। ਉਹ ਸਰਪੰਚ ਬਣਿਆ ਕਿਉਂ? ਉਹ ਸਰਪੰਚ ਇਸ ਦੇ ਲਈ ਬਣਿਆ ਕਿਉਂਕਿ ਬਹੁਤ ਕਈ ਪਿੰਡਾਂ ਨੂੰ ਉਹਨੇ ਦੇਖਿਆ ਸੀ ਕਿ ਜਿਨ੍ਹਾਂ ਦਾ ਨਾਮ ਸੀ, ਜਿਵੇਂ ਕਿ ਐਗਜ਼ਾਮਪਲ ਦੇ ਤੌਰ ਤੇ ਸੱਕਾਂ ਵਾਲੀ ਪਿੰਡ, ਜਿਹਨੂੰ ਬੜਾ ਕੁਝ ਜਿਹਦੇ ਵਿੱਚ ਪਿੰਡ ਦੀ ਪੰਚਾਇਤ ਨੇ ਕੀਤਾ ਹੋਇਆ। ਉਹ ਚਾਹੁੰਦਾ ਸੀ ਕਿ ਮੇਰੇ ਪਿੰਡ ਦਾ ਨਾਂ ਵੀ ਐਸਾ ਹੋਵੇ, ਮੇਰੇ ਪਿੰਡ ਦਾ ਨਾਂ ਵੀ ਲੋਕ ਲਿਆ ਕਰਨ, ਮੇਰੇ ਪਿੰਡ ਨੂੰ ਆ ਕੇ ਵੀ ਮੀਡੀਆ ਕਵਰੇਜ ਕਰੇ ਕਿ ਯਾਰ ਐਸਾ ਪਿੰਡ ਬਣਾਇਆ ਕਿਹਨੇ ਆ, ਬਣਾਇਆ ਯਾਰ ਇਸ ਨੌਜਵਾਨ ਸਰਪੰਚ ਨੇ ਆ। ਉਹਦੀ ਇਹ ਸੋਚ ਸੀ ਤੇ ਇਸੇ ਸੋਚ ਨੂੰ ਲੈ ਕੇ ਉਹ ਸਰਪੰਚੀ ਦੇ ਵਿੱਚ ਜਾਂਦਾ ਆ ਤੇ ਸਰਪੰਚੀ ਜਿਹੜੇ ਹੈਗਾ ਉਹਦੇ ਹਿੱਸੇ ਆਉਂਦੀ ਆ। ਇਸ ਸੋਚ ਨੂੰ ਲੈ ਕੇ ਹੋ ਸਕਦਾ ਉਹਦੀ ਸਿਆਸਤ ਦੇ ਵਿੱਚ ਅੱਗੇ ਦੀ ਵੀ ਬੜੀ ਵੱਡੀ ਸੋਚ ਹੋਵੇ, ਕਿਉਂਕਿ ਡੈਥ ਤੋਂ ਪਹਿਲਾਂ ਉਹ ਆਪਣੀ ਭੂਆ ਜੀ ਦੇ ਬੇਟੇ ਦੇ ਨਾਲ, ਕੁਝ ਸਮਾਂ ਪਹਿਲਾਂ ਉਹਦੀ ਭੂਆ ਜੀ ਦੇ ਬੇਟੇ ਨਾਲ ਉਹਦੀ ਚੈਟ ਹੁੰਦੀ ਹੈ ਜਿਹੜੀ ਉਹਦੇ ਪਰਿਵਾਰ ਨੇ ਸਾਨੂੰ ਦਿਖਾਈ। ਉਹਦੇ ਵਿੱਚ ਉਹਦੀ ਭੂਆ ਦਾ ਬੇਟੇ ਨੇ ਉਹਨੂੰ ਪੁੱਛਿਆ ਕਿ ਕਿਵੇਂ ਚੱਲ ਰਹੀ ਹੈ ਤੇਰੀ ਸਰਪੰਚੀ? ਉਹ ਕਹਿੰਦਾ ਯਾਰ ਸਰਪੰਚੀ ਬਹੁਤ ਵਧੀਆ ਚੱਲ ਰਹੀ ਆ ਤੇ ਆਉਂਦੇ ਵਾਰ ਨੂੰ ਕਹਿੰਦਾ ਹੁਣ ਕੁਝ ਵੱਡਾ ਕਰਾਂਗੇ ਵੀ ਐਮਐਲਏ ਸ਼ਿਪ ਜਾਂ ਕੁਝ ਹੋਰ ਲੜਨੀ ਆ ਤੇ ਉਦੋਂ ਫਿਰ ਤੁਹਾਨੂੰ ਸਾਰਿਆਂ ਨੂੰ ਵੀ ਬਾਹਰੋਂ ਜਿਹੜਾ ਇੱਧਰ ਬੁਲਾਵਾਂਗੇ। ਮਤਲਬ ਐਸਾ ਸੀ ਜਿਸ ਨੌਜਵਾਨ ਦੇ ਵਿੱਚ ਜਨੂੰਨ ਸੀ ਕੁਝ ਕਰਨ ਦਾ। ਪਹਿਲਾਂ ਉਹ ਆਪਣੇ ਪਿੰਡ ਨੂੰ ਇੱਕ ਮਾਡਲ ਬਣਾਉਣਾ ਚਾਹੁੰਦਾ ਸੀ, ਇੱਕ ਦਿਖਾਉਣਾ ਚਾਹੁੰਦਾ ਸੀ ਕਿ ਯਾਰ ਆਹ ਪਿੰਡ ਦੇ ਸਰਪੰਚ ਨੇ ਜੇ ਪੰਜਾਬ 'ਚ ਆਹ ਕੀਤਾ ਤਾਂ ਫਿਰ ਆਪਦੇ ਪਿੰਡ 'ਚ ਇਹ ਕੀਤਾ ਤ੍ਰਿਡੇ ਦੇ ਵਿੱਚ, ਤਾਂ ਫਿਰ ਪੂਰੇ ਪੰਜਾਬ ਦੇ ਵਿੱਚ ਕੀ ਕਰੂਗਾ, ਜੇ ਹਲਕੇ ਦਾ ਐਮਐਲਏ ਬਣ ਗਿਆ ਤਾਂ ਹਲਕੇ ਦੇ ਵਿੱਚ ਕੀ ਕਰੂ। ਭਾਵ ਉਹ ਇੱਕ ਕੋਈ ਵੱਖਰੀ ਦਿਸ਼ਾ ਦੀ ਰਾਜਨੀਤੀ ਜਿਹੜੀ ਆ ਉਹ ਕਰਨੀ ਚਾਹੁੰਦਾ ਸੀ। ਇਸੇ ਦੇ ਸਿਲਸਿਲੇ ਦੇ ਚੱਲਦਿਆਂ ਫਿਰ ਉਹ ਸਰਪੰਚੀ ਉਹਦੇ ਕੋਲੇ ਆਉਂਦੀ ਆ ਤੇ ਅੱਗੇ ਦੀ ਅੱਗੇ ਕੰਮ ਕਰਦਾ ਹੈ। ਪਰ ਗੱਲ ਕੀ ਆ ਕਿ ਜਦੋਂ ਉਹ ਆਪਣੇ ਫਾਦਰ ਸਾਹਿਬ ਨੂੰ ਇਹ ਗੱਲ ਕਹਿੰਦਾ ਹੈ ਕਿ ਆਪਾਂ ਸਰਪੰਚੀ ਲੈਣੀ, ਹਾਲਾਂਕਿ ਉਹਦੇ ਫਾਦਰ ਸਾਹਿਬ ਰੋਕਦੇ ਵੀ ਨੇ। ਹੁਣ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਸੀ, ਫੌਜਾ ਸਿੰਘ ਸਰਾਰੀ ਹੋਰਾਂ ਦੇ ਵੇਲੇ ਉਹਨੇ ਮੂਹਰੇ ਲੱਗ ਕੇ ਕੈਂਪੇਨ ਕੀਤੀ ਸੀ। 24 ਦੀ ਚੋਣ ਵੇਲੇ ਕਾਕਾ ਬਰਾੜ ਹੋਰਾਂ ਦੀ ਕੈਂਪੇਨ ਉਹਨੇ ਮੂਹਰੇ ਲੱਗ ਕੇ ਕਰੀ ਸੀ। 3 ਸਾਲ ਤੋਂ ਜਿਵੇਂ ਕਹਿ ਲਈਏ ਕਿ ਮੂਹਰਲਾ ਆਮ ਆਦਮੀ ਪਾਰਟੀ ਦਾ ਵਰਕਰ ਸੀ, ਜਿਹੜਾ ਦਿਨ ਰਾਤ ਇੱਕ ਕਰਦਾ ਸੀ ਆਮ ਆਦਮੀ ਪਾਰਟੀ ਦੇ ਲਈ, ਤੇ ਉਹਨੇ ਕੀਤਾ ਵੀ। ਇਹ ਗੱਲਾਂ ਦੀ ਗਵਾਹੀ ਉਹਦਾ ਪਰਿਵਾਰ ਭਰਦਾ, ਇਹ ਗੱਲਾਂ ਦੀ ਗਵਾਹੀ ਉਹਦਾ ਪਿੰਡ ਭਰਦਾ, ਇਹ ਗੱਲਾਂ ਦੀ ਗਵਾਹੀ ਉਹਦੇ ਯਾਰ ਦੋਸਤ ਭਰਦੇ ਨੇ, ਤੇ ਇਹ ਗੱਲਾਂ ਦੀ ਗਵਾਹੀ ਉਹਦੀਆਂ Facebook ਦੀਆਂ ਪੋਸਟਾਂ ਭਰਦੀਆਂ ਨੇ ਜਿਹੜੀਆਂ ਫੌਜਾ ਸਿੰਘ ਸਰਾਰੀ ਹੋਰਾਂ ਦੇ ਨਾਲ ਨੇ।
ਪਰ ਸਭ ਤੋਂ ਪਹਿਲਾ ਸਦਮਾ ਉਸ ਨੌਜਵਾਨ ਨੂੰ ਕਦੋਂ ਲੱਗਿਆ? ਸਭ ਤੋਂ ਪਹਿਲਾ ਸਦਮਾ ਉਸ ਨੌਜਵਾਨ ਨੂੰ ਉਦੋਂ ਲੱਗਿਆ ਜਦੋਂ ਉਹ ਸਰਪੰਚੀ ਦੇ ਵਿੱਚ ਉੱਠਣ ਦੀ ਗੱਲ ਕਰਦਾ ਹੈ ਤੇ ਉਹਨੂੰ ਇਹ ਕਿਹਾ ਜਾਂਦਾ ਕਿ ਤੂੰ ਸਾਡਾ ਸੇਵਾ ਪਾਣੀ ਕਰਦੀ, ਸਰਪੰਚੀ ਤੈਨੂੰ ਤਾਂ ਹੀ ਮਿਲੂਗੀ। ਉਦੋਂ ਨੂੰ ਵੱਡਾ ਸਦਮਾ ਲੱਗਦਾ ਕਿ ਯਾਰ ਜਿਹੜੇ ਆਪਦੇ ਆਪ ਨੂੰ ਭ੍ਰਿਸ਼ਟਾਚਾਰ ਮੁਕਤ ਕਹਿੰਦੇ ਆ, ਜਿਹੜੇ ਆਪਦੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੇ ਆ, ਉਹ ਪੈਸਿਆਂ ਦੀ ਮੰਗ ਕਰਦੇ ਆ। ਕਹਿੰਦੇ ਨੇ ਕਿ 20 ਲੱਖ ਰੁਪਏ ਦੀ ਮੰਗ ਕੀਤੀ ਗਈ, ਆ ਕੇ ਗੱਲ ਨਿਬੜੀ 13 ਲੱਖ ਤੇ। 10 ਲੱਖ ਰੁਪਇਆ ਇਹਨਾਂ ਦੇ ਵੱਲੋਂ ਪਹਿਲਾਂ ਦਿੱਤਾ ਜਾਂਦਾ ਹੈ ਤੇ ਇਹਦੇ ਫਾਦਰ ਸਾਹਿਬ ਕਹਿੰਦੇ ਨੇ ਕਿ ਜਦੋਂ ਫਿਰ ਸਰਟੀਫਿਕੇਟ ਮਿਲਣਾ ਹੁੰਦਾ ਆ ਤਾਂ ਉਦੋਂ ਵੀ ਰੰਗੀ ਰੌਲਾ ਪਾਇਆ ਜਾਂਦਾ ਆ ਕਿ ਭਾਈ ਪੈਸੇ ਦਿਓ, ਪੈਸੇ ਦਿਓ। ਤਾਂ ਫਿਰ ਕਹਿੰਦੇ ਨੇ ਕਿ 3 ਲੱਖ ਰੁਪਇਆ ਅਸੀਂ ਉਸ ਤੋਂ ਬਾਅਦ ਦਿੰਦੇ ਆ। 13 ਲੱਖ ਦੇ ਵਿੱਚ ਇਸ ਨੌਜਵਾਨ ਨੂੰ ਸਰਪੰਚੀ ਮਿਲੀ ਸੀ। ਇਸ ਗੱਲ ਦੀ ਗਵਾਹੀ ਉਹਦੇ ਫਾਦਰ ਸਾਹਿਬ ਖੁਦ ਭਰਦੇ ਨੇ, ਜਿਹੜੇ ਕੱਲ ਜਾਂ ਪਰਸੋਂ ਜਿਹੜੇ ਹੈਗੇ ਉਹ ਬੋਲੇ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ। ਸਰਪੰਚੀ ਉਹਦੇ ਹਿੱਸੇ ਆ ਗਈ, ਨੌਜਵਾਨ ਹੋਇਆ ਠੀਕ ਹੈ, ਸਰਪੰਚੀ ਹਿੱਸੇ ਆ ਗਿਆ, ਆਪਾਂ ਪਿੰਡ ਦੇ ਵਿੱਚ ਕੰਮ ਕਰੀਏ। ਪਰ ਕਹਿੰਦੇ ਨੇ ਕਿ ਉਸ ਤੋਂ ਬਾਅਦ ਵੀ ਉਹਨੂੰ ਪਿੰਡ ਦੇ ਵਿੱਚ ਕੰਮ ਨਹੀਂ ਕਰਨ ਦਿੱਤਾ ਗਿਆ। ਹੁਣ ਇਹਦੀਆਂ ਦੋ ਕਾਰਨ ਹੋ ਸਕਦੇ ਆ। ਪਹਿਲਾ ਕਾਰਨ ਤਾਂ ਇਹ ਕਿ ਕੋਈ ਸ਼ਾਇਦ ਨਹੀਂ ਚਾਹੁੰਦਾ ਸੀ ਜਸ਼ਨ ਬਾਵਾ ਕੰਮ ਕਰੇ, ਪਰ ਚਾਹੁੰਦਾ ਕੌਣ ਨਹੀਂ ਸੀ, ਕਿਉਂਕਿ ਫੌਜਾ ਸਿੰਘ ਸਰਾਰੀ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਤੇ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਬਿਲਕੁਲ ਨੇੜਲਾ ਵਰਕਰ ਸੀ। ਸਰਕਾਰ ਤੁਹਾਡੀ ਹੈ, ਐਮਐਲਏ ਤੁਹਾਡਾ ਆ, ਸਰਪੰਚ ਤੁਹਾਡਾ ਹੈ, ਤਾਂ ਫਿਰ ਪਿੰਡ ਦੇ ਵਿੱਚ ਕੌਣ ਨਹੀਂ ਚਾਹੁੰਦਾ ਸੀ ਕਿ ਇਹ ਸਰਪੰਚ ਕੰਮ ਨਾ ਕਰੇ? ਤਾਂ ਭਾਵ ਕੋਈ ਐਸੀ ਧਿਰ ਸੀ ਜਿਹੜੀ ਹੋ ਸਕਦਾ ਵਿਧਾਇਕ ਦੇ ਨੇੜੇ ਹੋਵੇ, ਹੋ ਸਕਦਾ ਸੱਤਾ ਧਿਰ ਦੇ ਨੇੜੇ ਹੋਵੇ, ਜਿਹੜੀ ਨਾ ਚਾਹੁੰਦੀ ਹੋਵੇ ਕਿ ਇਹ ਨੌਜਵਾਨ ਕੁਛ ਨਾ ਕੁਛ ਕਰਕੇ ਦਿਖਾ ਨਾ ਸਕੇ ਕਿ ਯਾਰ ਪਿੰਡ ਦੇ ਲਈ ਮੈਂ ਆਹ ਕੀਤਾ, ਇਹ ਪਿੰਡ ਦੇ ਲਈ ਆਹ ਕੀਤਾ। ਕਹਿੰਦੇ ਉਸ ਤੋਂ ਬਾਅਦ ਫਿਰ ਇਸ ਨੌਜਵਾਨ ਨੂੰ ਪਿੰਡ ਦੇ ਵਿੱਚ ਕੰਮ ਤੱਕ ਨਹੀਂ ਕਰਨ ਦਿੱਤੇ ਗਏ, ਕੰਮ ਤੱਕ ਨਹੀਂ ਹੁੰਦੇ ਸੀ। ਹਾਲਾਂਕਿ ਆਮ ਆਦਮੀ ਪਾਰਟੀ ਦਾ ਸਰਪੰਚ ਸੀ, ਫੌਜਾ ਸਿੰਘ ਸਰਾਰੀ ਦਾ ਨੇੜਲਾ ਸੀ, ਪਰ ਇਹਦੇ ਕੰਮ ਨਹੀਂ ਹੁੰਦੇ ਸੀ, ਕੰਮ ਨਹੀਂ ਕਰਨ ਦਿੱਤੇ ਗਏ ਇਹਨੂੰ। ਉਹਦੇ ਵਿੱਚ ਕਈ ਰੁਕਾਵਟਾਂ ਪਾਈਆਂ ਗਈਆਂ। 13 ਲੱਖ ਪਹਿਲਾਂ ਦਿੱਤਾ, ਫਿਰ ਉਹਦੇ ਫਾਦਰ ਸਾਹਿਬ ਕਹਿੰਦੇ ਨੇ ਕਿ 2 ਲੱਖ ਰੁਪਈਆ ਅਸੀਂ ਉਸ ਤੋਂ ਬਾਅਦ ਜਿਹੜਾ ਦਿੱਤਾ, ਉਹ ਕਿਸ ਚੀਜ਼ ਦਾ? ਕਹਿੰਦੇ ਨੇ ਕਿ ਪੰਚਾਇਤੀ ਜ਼ਮੀਨ ਦੀ ਬੋਲੀ ਸੀ, ਉਸ ਬੋਲੀਆਂ ਕਰਾਉਣ ਦਾ ਵੀ ਸਾਡੇ ਤੋਂ ਉਸ ਤੋਂ ਬਾਅਦ 2 ਲੱਖ ਰੁਪਈਆ ਲਿਆ ਗਿਆ। ਹੁਣ ਵੱਡੀ ਗੱਲ ਆ, ਪੈਸੇ ਲਏ ਕਿਹਨੇ? ਪੈਸੇ ਗਏ ਨੇ ਇਹਨਾਂ ਦੇ ਫੌਜਾ ਸਿੰਘ ਸਰਾਰੀ ਹੋਰਾਂ ਦਾ ਕੋਈ ਪੀਏ ਹੈ, ਕਹਿੰਦੇ ਉਹਨਾਂ ਦੇ ਵੱਲੋਂ ਇਹ ਪੈਸੇ ਲਏ ਗਏ ਨੇ। ਹੁਣ ਫੌਜਾ ਸਿੰਘ ਸਰਾਰੀ ਦਾ ਜਿਹੜਾ ਪੀਏ, ਇੱਕ ਐਮਐਲਏ ਦਾ ਪੀਏ 15 18,000 20,000 ਦੀ ਨੌਕਰੀ ਕਰਨ ਵਾਲਾ, ਉਹਦੀ ਕੀ ਜ਼ਰੂਰਤ ਆ ਕਿ ਉਹ ਐਦਾਂ ਪਿੰਡ ਦੀਆਂ ਸਰਪੰਚੀਆਂ ਦੇ ਨਾਂ ਤੇ ਪੈਸਾ ਮੰਗਦਾ ਫਿਰੇ? ਉਹਦੀ ਕੀ ਹੈਸੀਅਤ ਆ ਕਿ ਉਹ ਐਦਾਂ ਪਿੰਡ ਦੀਆਂ ਸਰਪੰਚੀਆਂ ਦੇ ਨਾਂ ਤੇ ਲੱਖਾਂ ਰੁਪਈਆ ਮੰਗਦਾ ਫਿਰੇ? ਤਾਂ ਫਿਰ ਕੀ ਇੱਥੇ ਇਹ ਨਾ ਕਹੀਏ ਕਿ ਪਿੱਛੇ ਕੋਈ ਨਾ ਕੋਈ ਸਿਆਸੀ ਵੱਡਾ ਹੱਥ ਸੀ? ਕਿਉਂਕਿ 10 12 15 ਲੱਖ ਰੁਪਈਆ ਇੱਕ ਐਮਐਲਏ ਦਾ ਪੀਏ ਐਵੇਂ ਹੀ ਲੈ ਗਿਆ ਸਰਪੰਚੀ ਦੇ ਨਾਂ ਤੇ, ਤਾਂ ਫਿਰ ਇਹ ਹੁਣ ਫਿਰ ਕੀ ਇਹ ਮੰਨੀਏ ਕਿ ਐਮਐਲਏ ਸਾਹਿਬ ਨੂੰ ਪਤਾ ਤੱਕ ਨਹੀਂ, ਐਮਐਲਏ ਸਾਹਿਬ ਨੂੰ ਇਲਮ ਤੱਕ ਨਹੀਂ ਕਿ 12 15 ਲੱਖ ਰੁਪਈਆ ਜਿਹੜਾ ਹੈਗਾ ਉਹ ਤੁਹਾਡਾ ਪੀਏ ਲੈ ਗਿਆ? ਸਾਫ਼ ਤੇ ਸਪਸ਼ਟ ਤੌਰ ਤੇ ਉਹਨਾਂ ਦੇ ਫਾਦਰ ਸਾਹਿਬ ਜਿਹੜੇ ਉਹ ਦੱਸਦੇ ਨੇ। ਹੁਣ ਉਹ ਰੋਕਿਆ ਜਾ ਰਿਹਾ ਸੀ ਇਸ ਦੀ, ਭਾਵੇਂ ਹਾਲਾਂਕਿ ਹੁਣ ਉਹਦੇ ਪਰਿਵਾਰਕ ਮੈਂਬਰ ਇਹ ਬੋਲਦੇ ਨੇ, ਪਰ ਇਸ ਦੀ ਗਵਾਹੀ ਕੁਝ ਦਰਖਾਸਤਾਂ, ਕੁਝ ਸ਼ਿਕਾਇਤਾਂ ਭਰਦੀਆਂ ਨੇ ਜਿਹੜੀਆਂ ਇਸ ਵੇਲੇ ਮੇਰੇ ਕੋਲੇ ਨੇ। ਇਹ ਸ਼ਿਕਾਇਤਾਂ ਪਹਿਲੇ ਮਹੀਨੇ ਦੀ 19 ਤਰੀਕ ਨੂੰ ਜਸ਼ਨ ਬਾਵਾ ਦੇ ਵੱਲੋਂ ਦਿੱਤੀਆਂ ਗਈਆਂ। ਸ਼ਿਕਾਇਤਾਂ ਮੁੱਖ ਮੰਤਰੀ ਪੰਜਾਬ ਨੂੰ ਕੀਤੀ ਗਈ, ਸ਼ਿਕਾਇਤ ਪੰਚਾਇਤ ਮੰਤਰੀ ਜੀ ਨੂੰ ਕੀਤੀ ਗਈ, ਸ਼ਿਕਾਇਤ ਡੀਜੀਪੀ ਸਾਹਿਬ ਨੂੰ ਕੀਤੀ ਗਈ, ਸ਼ਿਕਾਇਤ ਮਨੁੱਖੀ ਅਧਿਕਾਰ ਕਮਿਸ਼ਨ ਦੇ ਚੇਅਰਮੈਨ ਸਾਹਿਬ ਨੂੰ ਕੀਤੀ ਗਈ, ਸ਼ਿਕਾਇਤ ਐਸਐਸਪੀ ਫਿਰੋਜ਼ਪੁਰ ਨੂੰ ਕੀਤੀ ਗਈ, ਸ਼ਿਕਾਇਤ ਐਸਐਚਓ ਥਾਣਾ ਲੱਖੋਕੇ ਬਹਿਰਾਮ ਨੂੰ ਕੀਤੀ ਗਈ, ਸ਼ਿਕਾਇਤ ਡੀਐਸਪੀ ਗੁਰੂ ਹਰਸਹਾਇ ਨੂੰ ਕੀਤੀ ਗਈ, ਸ਼ਿਕਾਇਤ ਜਿਹੜੀ ਹੈਗੀ ਆ ਪੇਂਡੂ ਵਿਕਾਸ ਤੇ ਪੰਚਾਇਤੀ ਵਿਭਾਗ ਦੇ ਡਾਇਰੈਕਟਰ ਸਾਹਿਬ ਨੂੰ ਕੀਤੀ ਗਈ ਤੇ ਇੱਥੋਂ ਕਿ ਹੋਮ ਮਿਨਿਸਟਰੀ ਤੱਕ ਵੀ ਇਹਨਾਂ ਦੇ ਵੱਲੋਂ ਸ਼ਿਕਾਇਤ ਕੀਤੀ ਗਈ। ਉਸ ਸ਼ਿਕਾਇਤ ਦੇ ਵਿੱਚ ਲਿਖਿਆ ਕੀ ਗਿਆ ਸੀ? ਉਸ ਸ਼ਿਕਾਇਤ ਦੇ ਵਿੱਚ ਇਹ ਲਿਖਿਆ ਗਿਆ ਸੀ ਕਿ ਮੈਨੂੰ ਡਰਾਇਆ ਧਮਕਾਇਆ ਜਾ ਰਿਹਾ ਆ, ਸੈਕਟਰੀ ਮੇਰੇ ਨਾਮ ਦੇ ਜਾਲੀ ਦਸਤਖਤ ਕਰ ਰਿਹਾ ਆ ਤੇ ਮੈਨੂੰ ਕੁਝ ਬੰਦਿਆਂ ਦੇ ਵੱਲੋਂ ਜਿਨ੍ਹਾਂ ਦੇ ਨਾਮ ਇਸ ਸ਼ਿਕਾਇਤ ਦੇ ਵਿੱਚ ਲਿਖੇ ਗਏ ਨੇ, ਇਹ ਕਿਹਾ ਗਿਆ ਕਿ ਉਹਨਾਂ ਦੇ ਵੱਲੋਂ ਮਾਰਨ ਦੀਆਂ ਧਮਕੀਆਂ ਮੈਨੂੰ ਦਿੱਤੀਆਂ ਜਾ ਰਹੀਆਂ ਨੇ, ਮੈਨੂੰ ਡਰਾਇਆ ਧਮਕਾਇਆ ਜਾ ਰਿਹਾ ਤੇ ਮੇਰੇ ਨਾਲ ਉਹ ਕਹਿੰਦੇ ਕਿ ਜੇਕਰ ਕੁਝ ਵੀ ਐਸਾ ਵੈਸਾ ਹੁੰਦਾ ਆ ਤਾਂ ਇਸ ਗੱਲ ਦੇ ਜ਼ਿੰਮੇਵਾਰ ਇਹ ਲੋਕ ਹੋਣਗੇ। ਹੁਣ ਇਹ ਵੀ ਤਾਂ ਵੱਡੇ ਸਵਾਲ ਆ ਨਾ ਕਿ ਜੋ ਜਸ਼ਨ ਬਾਵਾ ਨੇ ਆਹ ਸ਼ਿਕਾਇਤਾਂ ਦਿੱਤੀਆਂ, ਪਹਿਲੇ ਮਹੀਨੇ 'ਚ ਸ਼ਿਕਾਇਤਾਂ ਦਿੱਤੀਆਂ, ਉਹਦਾ ਪਰਿਵਾਰ ਤਾਂ ਆਫ the record ਇਹ ਵੀ ਕਹਿੰਦਾ ਕਿ ਇਹ ਪੁੱਛੋ ਕਿ ਜੇਕਰ ਇਹਨਾਂ ਸ਼ਿਕਾਇਤਾਂ ਦੇ ਉੱਪਰ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਹੋਈ ਹੁੰਦੀ ਤਾਂ ਸਾਡਾ ਪੁੱਤ ਅੱਜ ਸਾਡੇ ਵਿਹੜੇ ਦੇ ਵਿੱਚ ਹੁੰਦਾ, ਅੱਜ ਸਾਡਾ ਪੁੱਤਰ ਸਾਡੀ ਬੁੱਕਲ ਦੇ ਵਿੱਚ ਹੁੰਦਾ, ਐਸਾ ਕਦਮ ਸਾਡੇ ਪੁੱਤਰ ਨੂੰ ਨਾ ਜਿਹੜਾ ਹੈਗਾ ਉਹ ਉਠਾਉਣਾ ਪੈਂਦਾ। ਹੁਣ ਉਸ ਦਿਨ ਦੀ ਘਟਨਾ ਤੁਹਾਡੇ ਨਾਲ ਮੈਂ ਸਾਂਝੀ ਕਰਦਾ ਹੋਈ ਕਿ ਜਿਹੜੀ ਘਟਨਾ ਉਹਦੇ ਫਾਦਰ ਸਾਹਿਬ ਨੇ ਸਭ ਅੱਖੀਂ ਦੇਖੀ ਆ। ਕਹਿੰਦੇ ਉਸ ਦਿਨ ਉਹ ਕਿਸੇ ਪਾਸੇ ਗਿਆ ਹੋਇਆ ਸੀ, ਪਿੰਡ ਦੇ ਵਿੱਚ ਫੌਜਾ ਸਿੰਘ ਸਰਾਰੀ ਤੇ ਉਹਦੇ ਪੀਏ ਸਾਹਿਬ ਜਿਹੜੇ, ਚਲੋ ਉਹ ਸਰਾਰੀ ਦੀ ਐਮਐਲਏ ਫੌਜਾ ਸਿੰਘ ਸਰਾਰੀ ਹੋਣ ਦੀ ਟੀਮ ਆਉਂਦੀ ਆ, ਕਿਸੇ ਕਾਰਜ ਦੇ ਲਈ ਆਏ ਹੋਣਗੇ। ਜਸ਼ਨ ਬਾਵਾ ਨੂੰ ਫੋਨ ਕੀਤਾ ਜਾਂਦਾ ਕਿ ਤੂੰ ਕਿੱਥੇ ਆਏ? ਕਹਿੰਦਾ ਕਿ ਮੈਂ ਇਹ ਕਿਸੇ ਗੁਰੂ ਘਰ ਸ਼ਾਇਦ ਮੱਥਾ ਟੇਕਣ ਦੇ ਲਈ ਗਿਆ ਹੋਇਆ ਸੀ। ਉਹਨੂੰ ਜਦੋਂ ਇਦਾਂ ਕਹਿੰਦਾ ਕਿ ਮੈਂ ਕਿਸੇ ਗੁਰੂ ਘਰ ਮੈਂ ਮੱਥਾ ਟੇਕਣ ਦੇ ਲਈ ਗਿਆ ਹੋਇਆ, ਮੈਂ ਆ ਰਿਹਾ ਹਾਂ, ਤਾਂ ਕਹਿੰਦੇ ਨੇ ਕਿ ਪੀਏ ਸਾਹਿਬ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਅਸੀਂ ਇੱਥੇ ਆਏ ਹਾਂ ਤੇ ਤੂੰ ਮੱਥੇ ਟੇਕਦਾ ਫਿਰਦਾ, ਤੂੰ ਸਰਪੰਚੀ ਦੇ ਲਾਇਕ ਹੀ ਨਹੀਂ। ਇਹ ਗੱਲ ਕਹਿੰਦੇ ਨੇ ਫੌਜਾ ਸਿੰਘ ਸਰਾਰੀ ਦੇ ਪੀਏ ਦੇ ਵੱਲੋਂ ਕਹੀ ਜਾਂਦੀ ਤੇ ਹੋਰ ਪਤਾ ਨਹੀਂ ਕੀ ਕੁਝ ਕਿਹਾ ਜਾਂਦਾ। ਉਹ ਫਿਰ ਉਸ ਤੋਂ ਬਾਅਦ ਆ ਕੇ ਗੱਲਾਂ ਜਿਹੜੀਆਂ ਉਹ ਸਰਪੰਚ ਸਾਹਿਬ ਉਹ ਆਪਣੇ ਫਾਦਰ ਸਾਹਿਬ ਨੂੰ ਦੱਸਦਾ ਆ। ਚਲੋ ਗੱਲਬਾਤ ਵਾਰਤਾਲਾਪ ਹੁੰਦੀ ਆ, ਸਮਾਂ ਲੰਘਦਾ ਆ, ਸਮਾਂ 11:15 ਦਾ ਹੁੰਦਾ ਹੈ ਰਾਤ ਦਾ। ਰਾਤ ਦੇ 11:15 ਦਾ ਜਦੋਂ ਸਮਾਂ ਹੁੰਦਾ ਹੈ, ਕਹਿੰਦੇ ਜਸ਼ਨ ਬਾਵਾ ਉਹ ਆਪਣੇ ਕਮਰੇ ਦੇ ਵਿੱਚੋਂ ਬਾਹਰ ਆਉਂਦਾ ਹੈ ਤੇ ਉਹ ਵਾਸ਼ਰੂਮ ਦੇ ਵਿੱਚ ਚਲਾ ਜਾਂਦਾ। ਵਾਸ਼ਰੂਮ ਚੋਂ ਬਾਹਰ ਨਿਕਲਦਾ, ਸਾਹਮਣੇ ਉਹਦੇ ਫਾਦਰ ਸਾਹਿਬ ਬੈਠੇ ਹੁੰਦੇ ਨੇ, ਤਾਂ ਉਹ ਪਿਸਤੌਲ ਜਿਹੜਾ ਹੈਗਾ ਉਹ ਆਪਣੇ ਬੋਡੀ ਤੇ ਲਾ ਕੇ ਉਹ ਕਹਿ ਦਿੰਦਾ ਕਿ ਠੀਕ ਹੈ ਪਾਪਾ ਬਾਏ ਮੈਂ ਚੱਲਾਂ। ਇਹ ਕਹਿੰਦਾ ਉਹਦਾ ਬਾਪੂ ਵੀ ਭਾਵੁਕ ਹੋ ਜਾਂਦਾ, ਉਹਦੇ ਫਾਦਰ ਸਾਹਿਬ ਜਿਹੜੇ ਭਾਵੁਕ ਹੁੰਦੇ ਆ। ਸੋਚੋ ਕਿ ਉਹ ਪਿਓ ਤੇ ਉਸ ਵੇਲੇ ਕੀ ਬੀਤੀ ਹੋਣੀ ਆ ਜਿਹਦਾ ਪੁੱਤ ਸਾਹਮਣੇ ਖੜਾ, ਉਹਦੇ ਹੱਥ ਦੇ ਵਿੱਚ ਪਿਸਤੌਲ ਆ ਤੇ ਆਪਦੇ ਆਪ ਨੂੰ ਖਤਮ ਕਰਨ ਲਈ ਪਿਤਾ ਨੂੰ ਕਹਿੰਦਾ ਕਿ ਬਾਪੂ ਮੈਂ ਚੱਲਿਆ। ਤੇ ਉਸ ਤੋਂ ਬਾਅਦ ਤਾਂ ਕਹਿੰਦੇ ਜਦੋਂ ਗੋਲੀ ਚੱਲਦੀ ਆ ਤਾਂ ਫਿਰ ਸਾਡਾ ਸਭ ਕੁਝ ਖਤਮ ਹੀ ਹੋ ਜਾਂਦਾ, ਸਾਡਾ ਜਹਾਨ ਹੀ ਉੱਜੜ ਜਾਂਦਾ, ਸਭ ਕੁਝ ਜਿਹੜਾ ਹੈਗਾ ਉਹ ਤਬਾਹ ਜਿਹੜਾ ਉਹ ਹੋ ਜਾਂਦਾ।
ਗੱਲਾਂ ਇੱਥੋਂ ਤੱਕ ਵੀ ਆਈਆਂ ਕਿ ਉਹਦੇ ਸੰਸਕਾਰ ਕਰਨ ਦੇ ਲਈ ਸਿਵੇ ਵੀ ਨਸੀਬ ਨਹੀਂ ਹੋਏ ਪਿੰਡ ਦੇ। ਜਿਹੜਾ ਨੌਜਵਾਨ ਉਸ ਪਿੰਡ ਦੀ ਸਰਪੰਚੀ ਕਰਦੇ ਸੀ, ਉਹਨੂੰ ਉਸ ਪਿੰਡ ਦੇ ਸਿਵੇ ਤੱਕ ਨਸੀਬ ਨਹੀਂ ਹੋਏ। ਉਹ ਆਪਣੇ ਖੇਤ ਦੇ ਵਿੱਚ ਹੀ ਉਹਨਾਂ ਨੂੰ ਸੰਸਕਾਰ ਜਿਹੜਾ ਹੈਗਾ ਉਹ ਕਰਨਾ ਪਿਆ। ਹਾਲਾਂਕਿ ਆਫ the record ਤਾਂ ਪਰਿਵਾਰ ਬੜਾ ਕੁਝ ਕਹਿੰਦਾ, ਹਾਲੇ ਉਹ ਗੱਲਾਂ ਔਨ the record ਨਹੀਂ ਆਈਆਂ। ਜਦੋਂ ਆਉਣ ਵਾਲੇ ਸਮੇਂ 'ਚ ਔਨ the record ਆਉਣੀਆਂ ਤਾਂ ਫਿਰ ਉਹ ਗੱਲਾਂ ਅਸੀਂ ਵੀ ਦੱਸਾਂਗੇ ਕਿ ਪਰਿਵਾਰ ਹੋਰ ਬੜਾ ਕੁਝ ਕੀ ਕਹਿੰਦਾ ਹੈ। ਹੁਣ ਪਰਿਵਾਰ ਕਹਿੰਦਾ ਕਿ ਉਸ ਦਿਨ ਵੀ ਫੌਜਾ ਸਿੰਘ ਸਰਾਰੀ ਆਉਂਦੇ ਨੇ, ਉਸ ਦਿਨ ਉਹਨਾਂ ਦੇ ਪੀਏ ਵੀ ਆਉਂਦੇ ਨੇ, ਉਸ ਦਿਨ ਉਸ ਘਰ ਦੇ ਵਿੱਚ ਫੌਜਾ ਸਿੰਘ ਸਰਾਰੀ ਮੁਰਦਾਬਾਦ ਦੇ ਨਾਅਰੇ ਤੱਕ ਵੀ ਲੱਗਦੇ ਨੇ। ਉਹ ਕਿਉਂਕਿ ਇਹ ਗੱਲਾਂ ਉਹਦੇ ਯਾਰਾਂ ਦੋਸਤਾਂ ਨੂੰ ਪਹਿਲਾਂ ਇਲਮ ਸੀ ਕਿ ਪੀਏ ਦੇ ਵੱਲੋਂ ਕਿਸ ਤਰ੍ਹਾਂ ਦੇ ਨਾਲ ਤੰਗ ਪਰੇਸ਼ਾਨ ਜਸ਼ਨ ਬਾਵੇ ਨੂੰ ਕੀਤਾ ਜਾ ਰਿਹਾ। ਇਹਨਾਂ ਗੱਲਾਂ ਦਾ ਪਹਿਲਾਂ ਇਲਮ ਉਹਦੇ ਯਾਰਾਂ ਦੋਸਤਾਂ ਨੂੰ ਹੋ ਸਕਦਾ, ਪਰਿਵਾਰ ਨੂੰ ਵੀ ਹੋਵੇ। ਉਸ ਦਿਨ ਅੰਦਰ ਬੈਠ ਕੇ ਵੀ ਇਹ ਗੱਲ ਕਰਦੇ ਨੇ। ਉਹਦੇ ਫਾਦਰ ਸਾਹਿਬ ਕਹਿੰਦੇ ਨੇ ਕਿ ਮੈਂ ਫੌਜਾ ਸਿੰਘ ਸਰਾਰੀ ਦੇ ਮੂੰਹ ਤੇ ਕਿਹਾ ਕਿ ਪਰਚਾ ਤੁਹਾਡੇ ਪੀਏ ਤੇ ਹੋਣਾ ਚਾਹੀਦਾ। ਇਹ ਸੁਣ ਕੇ ਫੌਜਾ ਸਿੰਘ ਸਰਾਰੀ ਜਿਹੜੇ ਉਹ ਧੌਣ ਨੀਵੀਂ ਕਰ ਲੈਂਦੇ ਨੇ ਕਿ ਪਰਚਾ ਹੋਣਾ ਚਾਹੀਦਾ ਤੁਹਾਡੇ ਪੀਏ ਤੇ ਹੋਣਾ ਚਾਹੀਦਾ ਹੈ। ਤਾਂ ਫਿਰ ਉਸ ਤੋਂ ਬਾਅਦ ਇੱਕ ਉਹ ਐਮਐਲਏ ਜਿਸ ਦੇ ਨਾਲ ਇਹ ਮੁੰਡਾ ਰਿਹਾ, ਉਹ ਐਮਐਲਏ ਆਉਂਦੇ ਨੇ ਤੇ ਸੰਸਕਾਰ ਤੋਂ ਪਹਿਲਾਂ ਹੀ ਭੱਜ ਜਾਂਦੇ ਨੇ ਭਾਈ। ਤੇ ਉਹਦੇ ਫਾਦਰ ਸਾਹਿਬ ਕਹਿੰਦੇ ਨੇ ਕਿ ਭੱਜੇ ਇਦਾਂ ਜਿਵੇਂ ਕਿਤੇ ਅਸੀਂ ਉਹਨਾਂ ਨੂੰ ਫੜ ਹੀ ਲੈਣਾ ਹੋਵੇ। ਸੰਸਕਾਰ ਤੱਕ ਵੀ ਜਿਹੜੇ ਹੈਗੇ ਐਮਐਲਏ ਸਾਹਿਬ ਉਡੀਕ ਜਿਹੜੀ ਆ ਉਹ ਨਹੀਂ ਕਰਦੇ। ਤਾਂ ਇਹ ਤਾਂ ਵੱਡੇ ਸਵਾਲ ਨੇ ਯਾਰ, ਵੱਡੇ ਸਵਾਲ ਇਸ ਐਮਐਲਏ ਸਾਹਿਬ ਦੇ ਉੱਪਰ ਖੜੇ ਹੋਏ ਨੇ, ਵੱਡੇ ਸਵਾਲ ਪੀਏ ਸਾਹਿਬ ਦੇ ਉੱਪਰ ਖੜੇ ਹੁੰਦੇ ਨੇ। ਹੁਣ ਤਾਂ ਪਰਿਵਾਰ ਸਾਫ਼ ਤੇ ਸਪਸ਼ਟ ਤੌਰ ਤੇ ਕਹਿੰਦਾ ਕਿ ਪੈਸੇ ਮੰਗੇ ਆ। ਤੇ ਭਾਈ ਫਿਰ ਜੇਕਰ ਤੁਹਾਡੇ ਵਿਧਾਇਕ, ਤੁਹਾਡੇ ਪੀਏ ਨੇ ਪੈਸੇ ਮੰਗੇ ਆ, ਤਾਂ ਫਿਰ ਤੁਹਾਡੇ ਹਲਕੇ ਦੇ ਵਿੱਚ ਕਿੰਨੇ ਪਿੰਡ ਆਉਂਦੇ ਆ? ਕੀ ਸਭ ਪਿੰਡਾਂ ਦੇ ਵਿੱਚ ਸਰਪੰਚੀ ਜਿਹੜੀ ਹੈਗੀ ਆ ਉਹ ਸਾਫ਼ ਸੁਥਰੀ ਲੜੀ ਗਈ ਆ ਜਾਂ ਸਾਫ਼ ਸੁਥਰੀ ਸਰਪੰਚੀ ਦਿੱਤੀ ਗਈ ਜਾਂ ਫਿਰ ਐਸਾ ਕੁਝ ਚੱਲਿਆ? ਤੇ ਜੇ ਐਸਾ ਕੁਝ ਚੱਲਿਆ ਤਾਂ ਫਿਰ ਉਸ ਪੀਏ ਨੂੰ ਅਧਿਕਾਰ ਕਿਹਨੇ ਦਿੱਤਾ ਕਿ ਸਰਪੰਚਾਂ ਤੋਂ ਲੱਖਾਂ ਰੁਪਏ ਇਕੱਠਾ ਕਰੇ ਸਰਪੰਚੀ ਦੇ ਨਾਂ ਤੇ? ਤੁਸੀਂ ਤਾਂ ਕੱਟੜ ਇਮਾਨਦਾਰ ਹੋ ਨਾ, ਤੁਸੀਂ ਤਾਂ ਇਮਾਨਦਾਰੀ ਦਾ ਜਿਹੜਾ ਹੈਗਾ ਜਾਮਾ ਪਾਇਆ ਹੋਇਆ ਨਾ ਕਿ ਭਾਈ ਤੁਸੀਂ ਤਾਂ ਇਮਾਨਦਾਰ ਹੋ, ਤਾਂ ਫਿਰ ਉਹ ਕੌਣ ਨੇ? ਹੁਣ ਇੱਕ ਹੋਰ ਮੈਂ ਤੁਹਾਨੂੰ ਦਿਖਾਵਾਂ, ਜਦੋਂ ਸਾਡੇ ਨਾਲ ਦਾ ਕੋਈ ਨਾਲ ਰਹਿੰਦੇ ਦੀ ਕਿਸੇ ਦੀ ਡੈਥ ਹੁੰਦੀ ਹੈ ਨਾ, ਤਾਂ ਉਦੋਂ ਬੰਦੇ ਨੂੰ ਦੁੱਖ ਇੰਨਾ ਹੁੰਦਾ ਕਿ ਮੈਨੂੰ ਲੱਗਦਾ 5-7 ਦਿਨ ਉਹਦੇ ਘਰੇ ਹੀ ਬੈਠਾ ਰਹਿੰਦਾ। ਹਾਲਾਂਕਿ ਐਮਐਲਏ ਸਾਹਿਬ ਦਾ ਬਣਦਾ ਇਹ ਐਸਾ ਹੀ ਕੋਈ ਸੀ, ਪਰ ਹੁਣ 1 ਜੂਨ ਨੂੰ ਉਸ ਨੌਜਵਾਨ ਦਾ ਸੰਸਕਾਰ ਜਿਹੜਾ ਹੈਗਾ ਉਹ ਹੁੰਦਾ ਆ। ਹੁਣ ਐਮਐਲਏ ਸਾਹਿਬ ਦੇ ਵੱਲੋਂ ਇਸ ਚੀਜ਼ ਦੀ ਪੋਸਟ, ਇਸ ਚੀਜ਼ ਦੀ ਨਿਖੇਧੀ, ਇਹ ਮਹਿਜ਼ 18 ਘੰਟੇ ਪਹਿਲਾਂ ਐਮਐਲਏ ਫੌਜਾ ਸਿੰਘ ਸਰਾਰੀ ਹੋਰਾਂ ਦੇ ਵੱਲੋਂ ਪੋਸਟ ਪਾਈ ਗਈ ਹੈ, ਮਹਿਜ਼ 18 ਘੰਟੇ ਪਹਿਲਾਂ। ਇਹਦੇ ਵਿੱਚ ਵੀ ਇਹ ਵੀ ਤਾਂ ਪਾਈ ਗਈ ਕਿਉਂਕਿ ਇਸ ਤੋਂ ਪਹਿਲਾਂ ਪਰਿਵਾਰ ਬੋਲਿਆ ਆ ਤੇ ਪਰਿਵਾਰ ਨੇ ਵੱਡੇ ਸਵਾਲ ਫੌਜਾ ਸਿੰਘ ਸਰਾਰੀ ਹੋਰਾਂ ਦੇ ਪੀਏ ਤੇ ਖੜੇ ਕੀਤੇ ਨੇ। ਪਰ ਫੌਜਾ ਸਿੰਘ ਸਰਾਰੀ ਇੱਥੇ ਇਹ ਤਾਂ ਕਹਿੰਦੇ ਨੇ ਕਿ ਜਿਹੜਾ ਵੀ ਇਸ ਚੀਜ਼ ਦੇ ਵਿੱਚ ਜ਼ਿੰਮੇਵਾਰ ਹੋਇਆ ਉਹ ਤੇ ਬਣਦੀ ਕਾਰਵਾਈ ਕਰਾਂਗੇ। ਪਰ ਸਰਾਰੀ ਸਾਹਿਬ, ਤੁਹਾਡੇ ਪੀਏ ਤੇ ਤਾਂ ਸਿੱਧੇ ਇਲਜ਼ਾਮ ਪਰਿਵਾਰ ਲਾ ਰਿਹਾ, ਤੁਹਾਡੇ ਪੀਏ ਤੇ ਤਾਂ ਲੱਖਾਂ ਰੁਪਏ ਲੈਣ ਦੇ ਇਲਜ਼ਾਮ ਪਰਿਵਾਰ ਲਾ ਰਿਹਾ, ਤੁਹਾਡੇ ਪੀਏ ਤੇ ਤਾਂ ਡਰਾਉਣ ਧਮਕਾਉਣ ਦੇ ਇਲਜ਼ਾਮ ਪਰਿਵਾਰ ਲਾ ਰਿਹਾ। ਫਿਰ ਤੁਸੀਂ ਸਾਫ਼ ਤੇ ਸਪਸ਼ਟ ਤੌਰ ਤੇ ਇਹ ਕਿਉਂ ਨਹੀਂ ਕਿਹਾ ਕਿ ਭਾਈ ਜੇ ਇਸ ਚੀਜ਼ ਦੇ ਵਿੱਚ ਮੇਰਾ, ਚਾਹੇ ਉਹ ਮੇਰਾ ਪੀਏ ਹੈ, ਮੇਰਾ ਪੀਏ ਵੀ ਆਉਂਦਾ, ਮੇਰੇ ਪੀਏ ਤੇ ਉਹ ਪਰਿਵਾਰ ਇਲਜ਼ਾਮ ਲਾ ਰਿਹਾ, ਤੇ ਜੇਕਰ ਮੇਰਾ ਪੀਏ ਵੀ ਆਉਂਦਾ ਤਾਂ ਉਸ ਤੋਂ ਤਾਂ ਵੀ ਕਾਰਵਾਈ ਉਹਦੇ ਤੇ ਜੈਸੀ ਹੋਰਾਂ ਤੇ ਹੋਣੀ ਚਾਹੀਦੀ ਹੈ ਵੈਸੀ ਕਾਰਵਾਈ ਉਹਦੇ ਤੇ ਹੋਊਗੀ, ਚਾਹੇ ਮੇਰਾ ਆਪਣਾ ਕਿਉਂ ਨਾ ਹੋਵੇ। ਪਰ ਇਹ ਗੱਲ ਐਮਐਲਏ ਸਾਹਿਬ ਦੇ ਵੱਲੋਂ ਨਹੀਂ ਕਹੀ ਗਈ। ਕਾਰਨ ਕੀ ਆ? ਕਾਰਨ ਇਹ ਆ ਕਿ ਸ਼ਾਇਦ ਇਹ ਜਾਂ ਫਿਰ MLA ਸਾਹਿਬ ਨੂੰ ਇਹ ਡਰ ਨਾ ਹੋਵੇ ਕਿ ਨਾਮ ਪੀਏ ਸਾਹਿਬ ਦਾ ਆ ਗਿਆ, ਕਿਤੇ ਆਉਣ ਵਾਲੇ ਦਿਨਾਂ 'ਚ ਜੇਕਰ ਮੈਂ ਕੁਝ ਨਾ ਬੋਲਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਮੇਰਾ ਨਾਮ ਜਿਹੜਾ ਉਹ ਵੀ ਸਾਹਮਣੇ ਨਾ ਆਵੇ। ਉਹ ਇਹਨਾਂ ਨੂੰ ਤਾਂ ਇਹੀ ਸੀ ਨਾ ਕਿ ਹੋ ਸਕਦਾ ਇਹ ਹੋਵੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਈ ਕਿਤੇ ਮੇਰਾ ਨਾਮ ਨਾ ਸਾਹਮਣੇ ਆ ਜੇ, ਤਾਂ ਕਰਕੇ ਹੁਣ ਜਿਹੜਾ ਹੈਗਾ ਉਹ ਬੋਲਣਾ ਆ ਤਾਂ ਜ਼ਰੂਰ ਇਸ ਨੌਜਵਾਨ ਦੇ ਹੱਕ ਦੇ ਵਿੱਚ ਬੋਲੋ। ਮਤਲਬ ਯਾਰ ਇਹ ਆ ਕਿ ਤੁਸੀਂ ਇਹ ਕਹਿੰਦੇ ਹੋ ਕਿ ਨੌਜਵਾਨਾਂ ਨੇ, ਆਮ ਆਦਮੀ ਪਾਰਟੀ ਇਹ ਕਹਿੰਦੀ ਕਿ ਨੌਜਵਾਨਾਂ ਨੇ ਸਾਡੀ ਪੰਜਾਬ ਦੇ ਵਿੱਚ ਸਰਕਾਰ ਬਣਾਈ ਹੈ, ਤਾਂ ਭਾਈ ਆ ਵੀ ਉਹਨਾਂ ਨੌਜਵਾਨਾਂ ਚੋਂ ਇੱਕ ਸੀ। ਇਹਨਾਂ ਨੌਜਵਾਨਾਂ ਨੇ ਵੀ ਤਾਂ ਆਮ ਆਦਮੀ ਪਾਰਟੀ ਦਾ ਝੰਡਾ ਚੱਕਿਆ ਸੀ। ਇਸ ਨੌਜਵਾਨ ਨੇ ਵੀ ਤਾਂ ਮੈਂ ਹਾਂ ਆਮ ਆਦਮੀ ਕਿਹਾ ਸੀ। ਇਸ ਨੌਜਵਾਨ ਨੇ ਵੀ ਤਾਂ ਝਾੜੂ ਦੇ ਲਈ ਵੋਟਾਂ ਮੰਗੀਆਂ ਸੀ, 22 ਦੇ ਵਿੱਚ ਮੰਗੀਆਂ, 24 ਦੇ ਵਿੱਚ ਮੰਗੀਆਂ। ਅਖੀਰ ਦੇ ਵਿੱਚ ਮਿਲਦਾ ਕੀ ਆ? ਇਹਨੂੰ ਆਪਣਾ ਆਪ ਖਤਮ ਕਰਨਾ ਪੈਂਦਾ। ਹੁਣ ਇੱਕ ਸਵਾਲ, ਇੱਕ ਤੁਸੀਂ ਹੋਰ ਚੀਜ਼ ਸੋਚ ਕੇ ਦੇਖੋ, ਆਮ ਆਦਮੀ ਪਾਰਟੀ ਦੇ ਨੌਜਵਾਨ ਸੀ, ਆਮ ਆਦਮੀ ਪਾਰਟੀ ਦੀ ਪੰਜਾਬ ਦੇ ਸਰਕਾਰ ਆ, ਆਮ ਆਦਮੀ ਪਾਰਟੀ ਦੇ ਫੌਜਾ ਸਿੰਘ ਸਰਾਰੀ MLA ਨੇ। ਤੁਹਾਡੀ ਸਰਕਾਰ ਹੋਵੇ, ਤੁਹਾਡੇ ਹਲਕੇ ਦੇ ਵਿੱਚ ਤੁਹਾਡੀ ਪਾਰਟੀ ਦਾ ਹੀ MLA ਹੋਵੇ, ਤੁਸੀਂ ਉਸ ਪਾਰਟੀ ਦੇ ਮੂਹਰਲੀ ਕਤਾਰ ਦੇ ਵਰਕਰ ਰਹੇ ਹੋਵੋ ਤੇ ਤੁਹਾਡੇ ਤੇ ਹੀ ਦਬਾਅ ਹੋਵੇ, ਕੀ ਇਹ ਸੋਚਿਆ ਜਾ ਸਕਦਾ ਹੈ? ਕੀ ਇਹ ਸੋਚਿਆ ਜਾ ਸਕਦਾ ਕਿ ਸੱਤਾ ਧਿਰ ਦਾ ਸਰਪੰਚ ਹੋਵੇ, ਉਹਦੇ ਤੇ ਹੀ ਕਿਸੇ ਤਰ੍ਹਾਂ ਦਾ ਦਬਾਅ ਪਾਇਆ ਜਾਵੇ, ਉਹਨੂੰ ਹੀ ਕੰਮ ਜਿਹੜੇ ਨਾ ਕਰਨ ਦਿੱਤੇ ਜਾਣ? ਤਾਂ ਇਹ ਤਾਂ ਫਿਰ ਵੱਡਾ ਸਵਾਲ ਨਾ। ਤੇ ਜੇਕਰ ਉਹਦੇ ਤੇ ਹੀ ਦਬਾਅ ਸੀ ਤਾਂ ਕੀ ਇਹ ਸਿਆਸੀ ਦਬਾਅ ਸੀ? ਤੇ ਜੇ ਸਿਆਸੀ ਦਬਾਅ ਸੀ, ਹੁਣ ਕੋਈ ਹਾਰੀ ਬਈ ਅਕਾਲੀ, ਕਾਂਗਰਸ, BJP ਜਾਂ ਇੱਕ ABC ਕੋਈ ਹੋਰ ਪਾਰਟੀ, ਉਹ ਤਾਂ ਦਬਾਅ ਪਾਊਗੀ ਨਹੀਂ। ਦਬਾਅ ਤਾਂ ਫਿਰ ਸੱਤਾ ਧਿਰ ਦਾ ਹੀ ਪੈਂਦਾ ਹੁੰਦਾ, ਕਿਉਂਕਿ ਅਫਸਰ ਤਾਂ ਸੱਤਾ ਧਿਰ ਦੀ ਮੰਨਦੇ ਹੁੰਦੇ। ਤੇ ਫਿਰ ਸੱਤਾ ਧਿਰ ਦੇ ਵਿੱਚੋਂ ਭਾਈ ਕਿਹਨੇ ਦਬਾਅ ਪਾਇਆ? MLA ਦਬਾਅ ਪਾ ਰਿਹਾ ਸੀ, ਕੋਈ ਹੋਰ ਪਾ ਰਿਹਾ ਸੀ, ਜਾਂ ਫਿਰ ਕੋਈ ਉਹ ਧਿਰ ਜਿਹੜੀ ਨਹੀਂ ਚਾਹੁੰਦੀ ਸੀ ਪਿੰਡ ਦੇ ਵਿੱਚੋਂ ਕਿ ਜਸ਼ਨ ਬਾਵਾ ਸਰਪੰਚ ਬਣੇ, ਉਹ ਧਿਰ ਦਬਾਅ ਪਾ ਰਹੀ ਸੀ, ਜਾਂ ਕੋਈ ਹੋਰ ਐਸੀ ਧਿਰ ਜਿਹੜੀ ਨਹੀਂ ਚਾਹੁੰਦੀ ਸੀ ਕਿ ਜਸ਼ਨ ਬਾਵਾ ਸਾਡੇ ਤੋਂ ਵੱਡਾ ਨਾ ਬਣ ਜਾਵੇ, ਉਹ ਧਿਰ ਦਬਾਅ ਪਾ ਰਹੀ ਸੀ। ਦਬਾਅ ਕਿਹਦੇ ਵੱਲੋਂ ਪਾਇਆ ਜਾ ਰਿਹਾ ਸੀ? ਇਹ ਤਾਂ ਵੱਡੇ ਸਵਾਲ ਨੇ ਨਾ ਕਿ ਕਿਸੇ ਨਾ ਕਿਸੇ ਦੇ ਵੱਲੋਂ ਤਾਂ ਦਬਾਅ ਪਾਇਆ ਗਿਆ, ਤੇ ਉਹ ਨੌਜਵਾਨ ਕਿੰਨਾ ਦਬਾਅ, ਕਿੰਨਾ ਘੁੱਟਣ ਮਹਿਸੂਸ ਕਰ ਰਿਹਾ ਸੀ, ਇਹ ਤਾਂ ਇਹ ਚੀਜ਼ ਦੀ ਗਵਾਹੀ ਆ। ਉਹ ਪਹਿਲੇ ਮਹੀਨੇ ਨੂੰ ਦਿੱਤੀਆਂ ਇਹ ਦਰਖਾਸਤਾਂ ਵੀ ਭਰਦੀਆਂ ਨੇ, ਤੇ ਉਸ ਦਿਨ ਵੀ ਜਿਹੜਾ ਕੁਝ ਹੋਇਆ, ਇਹ ਨਹੀਂ ਕਿ ਕੋਈ ਇੱਕ ਫੋਨ ਆਇਆ ਹੋਣਾ, ਇੱਕ ਫੋਨ ਤੇ ਉਹ ਬੰਦਾ ਇੰਨਾ ਡਿਪਰੈਸ਼ਨ ਦੇ ਵਿੱਚ ਚਲਾ ਗਿਆ ਕਿ ਆਪਣੇ ਆਪ ਨੂੰ ਗੋਲੀ ਮਾਰ ਲਈ। ਨਹੀਂ, ਉਹ ਕੀ ਪਤਾ ਉਸ ਤੋਂ ਪਹਿਲਾਂ ਕੈਸੇ ਕੈਸੇ ਐਪੀਸੋਡ ਚੱਲ ਰਹੇ ਹੋਣ। ਤਾਂ ਇਹਦੀ ਨਿਰਪੱਖ ਤੌਰ ਤੇ ਜਾਂਚ ਬਣਦੀ ਆ, ਕਿਉਂਕਿ ਮੈਂ ਮਾਨ ਸਾਹਿਬ ਨੂੰ ਕਹਿਣਾ, ਮਾਨ ਸਾਹਿਬ ਇਹ ਤੁਹਾਡਾ ਉਹੀ ਭਮੱਕੜਾ ਜਿਨ੍ਹਾਂ ਦੇ ਕਰਕੇ ਤੁਸੀਂ ਸੱਤਾ ਦੇ ਵਿੱਚ ਆਏ ਹੋ, ਇਹ ਤੁਹਾਡਾ ਉਹੀ ਭਮੱਕੜਾ ਜਿਹੜਾ ਤੁਹਾਡੀ ਪਾਰਟੀ ਦੇ ਲਈ ਵੋਟਾਂ ਮੰਗਦਾ ਰਿਹਾ, ਤੁਹਾਡਾ ਉਹੀ ਭਮੱਕੜ ਸੀ ਜਿਹੜਾ ਤੁਹਾਡੀ ਪਾਰਟੀ ਦੇ ਲਈ ਵੋਟਾਂ ਮੰਗੀਆਂ, ਘਰ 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 ਜਾ ਕੇ ਆਪਦੀਆਂ ਗੱਡੀਆਂ ਤਰਵਾਈਆਂ, ਆਪਦਾ ਸਮਾਂ ਖਰਾਬ ਕਰਿਆ। ਅਖੀਰ ਦੇ ਵਿੱਚ ਉਹਨੂੰ ਮਿਲਿਆ ਕਿ ਉਹਨੂੰ ਆਪਦੇ ਆਪ ਨੂੰ ਖਤਮ ਕਰਨਾ ਪਿਆ। ਕਿਉਂ? ਕਿਉਂਕਿ ਸਿਆਸੀ ਦਬਾਅ ਸੀ। ਤੇ ਇਹ ਵੀ ਹੁਣ ਤਾਂ ਗੱਲ ਸਾਫ਼ ਤੇ ਸਪਸ਼ਟ ਹੋ ਗਈ ਕਿ 13 ਲੱਖ ਦੇ ਵਿੱਚ ਸਰਪੰਚੀ ਲਈ ਸੀ, ਤੇ ਜੇਕਰ ਤੁਹਾਡੇ ਆਪਦੇ ਵਰਕਰਾਂ ਨੇ 13-13 ਲੱਖ ਦੇ ਵਿੱਚ ਸਰਪੰਚੀਆਂ ਲਈਆਂ, ਤਾਂ ਫਿਰ ਉਹ ਜਿਹੜੇ ਅਕਾਲੀ ਕਾਂਗਰਸੀ ਬਣੇ ਨੇ ਜਾਂ ਉਹ ਜਿਹੜੇ ਮੌਕੇ ਤੇ ਤੁਹਾਡੀ ਪਾਰਟੀ ਦੇ ਵਿੱਚ ਆਏ ਨੇ, ਫਿਰ ਉਹ ਕਿੰਨੇ ਕਿੰਨੇ ਲੱਖਾਂ ਦੇ ਵਿੱਚ ਸਰਪੰਚੀਆਂ ਲਈਆਂ ਹੋਣਗੀਆਂ। ਤੇ ਜੇਕਰ ਐਸਾ ਕੋਈ ਦਬਾਅ ਇਸ ਜਸ਼ਨ ਬਾਵਾ ਤੇ ਸੀ, ਤਾਂ ਫਿਰ ਪੰਜਾਬ ਦੇ ਕਿੰਨੇ ਪਿੰਡ ਨੇ ਜਾਂ ਫਿਰ ਇਸੇ ਹਲਕੇ ਦੇ ਕਿੰਨੇ ਪਿੰਡ ਨੇ, ਤਾਂ ਉਹਨਾਂ ਪਿੰਡਾਂ ਦੇ ਕਿੰਨੇ ਸਰਪੰਚਾਂ ਦੇ ਉੱਪਰ ਦਬਾਅ ਹੋਣਾ ਆ।
ਇਹ ਤਾਂ ਪੁੱਛਣੀ ਚਾਹੀਦੀ ਹੈ ਨਾ ਗੱਲ। ਹੁਣ ਤਾਂ ਐਮਐਲਏ ਸਾਹਿਬ ਦੇ ਪੀਏ ਦਾ ਨਾਮ ਸਾਫ਼ ਤੇ ਸਪਸ਼ਟ ਤੌਰ ਤੇ ਉਸ ਪਰਿਵਾਰ ਨੇ ਲੈਤਾ, ਤਾਂ ਫਿਰ ਪੀਏ ਸਾਹਿਬ ਨੂੰ ਫੜੋ ਜੀ, ਪੀਏ ਸਾਹਿਬ ਤੋਂ ਕਰੋ ਜੀ ਪੁੱਛ ਪੜਤਾਲ ਕਿ ਭਾਈ ਕਿਹਦੇ ਕਹਿਣ ਤੇ ਪੈਸੇ ਲਏ ਨੇ। ਪੀਏ ਸਾਹਿਬ ਤੋਂ ਪੁੱਛੋ ਜੀ ਕਿਹਦੇ ਕਹਿਣ ਤੇ ਡਰਾ ਧਮਕਾ ਰਿਹਾ ਸੀ। ਪੀਏ ਸਾਹਿਬ ਤੋਂ ਪੁੱਛੋ ਕਿ ਹੋਰ ਕੀ ਕੀ ਚੀਜ਼ਾਂ ਪਿੱਛੇ ਚੱਲ ਰਹੀਆਂ ਸੀ। ਦੋ ਰਿਕਾਰਡਿੰਗਾਂ ਵੀ ਵਾਇਰਲ ਹੁੰਦੀਆਂ ਨੇ ਇਸ ਚੀਜ਼ ਦੇ ਵਿੱਚ। ਇੱਕ ਕਾਲ ਰਿਕਾਰਡਿੰਗ ਉਹ ਆ ਜਿਸ ਕਾਲ ਰਿਕਾਰਡਿੰਗ ਦੇ ਵਿੱਚ ਜਸ਼ਨ ਬਾਵਾ ਦੀ ਕਾਲ ਰਿਕਾਰਡਿੰਗ ਹੈ, ਜਸ਼ਨ ਬਾਵਾ ਜੀ ਜਾਲੀ ਸਾਈਨ ਕਰਨ ਦੀ ਰਿਕਾਰਡਿੰਗ ਹੈ, ਜਿਹਦੇ ਵਿੱਚ ਇਹ ਕਹਿ ਰਿਹਾ ਹੈ ਕਿ ਮਤਲਬ ਉਹ 'ਚ ਇੰਨਾ ਡਰ ਝਲਕ ਰਿਹਾ ਸੀ ਜਸ਼ਨ ਬਾਵਾ ਦੇ ਵਿੱਚ ਕਿ ਯਾਰ ਮੇਰੇ ਤਾਂ ਜਾਲੀ ਸਾਈਨ ਸੈਕਟਰੀ ਕਰੀ ਜਾਂਦਾ, ਕੀ ਹੁਣ ਤੁਸੀਂ ਜਿਹੜਾ ਪ੍ਰਬੰਧਕ ਲਾਓਗੇ।
ਜਾਲੀ ਸਾਈਨ ਕਰਨ ਦੇ।
ਮਤਲਬ ਆਮ ਆਦਮੀ ਪਾਰਟੀ ਦਾ ਐਮਐਲਏ ਵਿਧਾਇਕ ਦੇ ਨੇੜਲਾ ਸਰਪੰਚ ਤੇ ਉਹਨੂੰ ਹੀ ਇਹ ਡਰ ਹੋਇਆ ਪਿਆ ਕਿ ਯਾਰ ਕਿਤੇ ਪ੍ਰਬੰਧਕ ਨਾ ਲਾ ਦੇਣ। ਉਸ ਰਿਕਾਰਡਿੰਗ ਦੇ ਵਿੱਚ ਉਹ ਸਾਫ਼ ਤੇ ਸਪਸ਼ਟ ਤੌਰ ਤੇ ਕਹਿੰਦਾ ਨਜ਼ਰ ਆਉਂਦਾ ਕਿ ਯਾਰ ਕਿ ਤੁਸੀਂ ਪ੍ਰਬੰਧਕ ਲਾਓਗੇ। ਫਿਰ ਇੱਕ ਰਿਕਾਰਡਿੰਗ ਉਸ ਤੋਂ ਬਾਅਦ ਜਿਹੜੀ ਆ ਹੋਰ ਵਾਇਰਲ ਹੁੰਦੀ ਹੈ ਜਦੋਂ ਉਹਦਾ ਪਰਿਵਾਰ ਬੋਲਦਾ ਆ, ਉਹਦੇ ਵਿੱਚ ਵੀ ਜਿਹੜਾ ਗੱਲਬਾਤ ਕੀਤੀ ਜਾਂਦੀ ਹੈ ਕਿ ਸੈਕਟਰੀ ਦੇ ਵੱਲੋਂ ਐਸਾ ਕੁਝ ਕੀਤਾ ਗਿਆ ਸੀ, ਤੇ ਉਹਦੇ ਵਿੱਚ ਇੱਕ ਗੱਲ ਹੋਰ ਕਹੀ ਜਾਂਦੀ ਆ ਕਿ ਕਿਸੇ ਦੇ ਵੱਲੋਂ ਕਿਹਾ ਗਿਆ ਸੀ ਕਿ ਜਸ਼ਨ ਬਾਵਾ ਤੇ ਪਰਚਾ ਕਰੋ, ਪਰ ਜਿਹੜੇ ਆਫੀਸਰ ਨੂੰ ਕਿਹਾ ਗਿਆ ਸੀ ਉਹ ਆਫੀਸਰ ਨੇ ਇਹ ਗੱਲ ਕਹਿਤੀ ਕਿ ਉਹ ਮੁੰਡਾ ਸਹੀ ਚੱਲਦਾ ਆ, ਉਹ ਮੁੰਡਾ ਚੰਗੇ ਕੰਮ ਕਰਦਾ ਆ, ਮੈਂ ਉਹ ਤੇ ਪਰਚਾ ਨਹੀਂ ਕਰ ਸਕਦਾ ਜਾਂ ਨਹੀਂ ਕਰ ਸਕਦੀ। ਇਹ ਗੱਲ ਕਹੀ ਗਈ। ਭਾਵ ਦਬਾਅ ਸਿਰਫ ਫੋਨ ਕਾਲਾਂ ਤੱਕ ਨਹੀਂ ਸੀ, ਦਬਾਅ ਥੋੜਾ ਬਹੁਤਾ ਨਹੀਂ ਸੀ, ਦਬਾਅ ਬਹੁਤ ਜ਼ਿਆਦਾ ਸੀ। ਸ਼ਾਇਦ ਇਹ ਪਰਚੇ ਦੀਆਂ ਗੱਲਾਂ ਜਸ਼ਨ ਬਾਵੇ ਤੱਕ ਵੀ ਪਹੁੰਚੀਆਂ ਹੋਣ, ਤਾਂ ਹੋ ਸਕਦਾ ਉਹਨੂੰ ਲੱਗਿਆ ਹੋਵੇ ਕਿ ਯਾਰ ਮੈਂ ਤਾਂ ਸਰਪੰਚੀ ਲੈ ਕੇ ਗਲਤੀ ਕਰ ਲਈ, ਲੱਖਾਂ ਰੁਪਇਆ ਵੀ ਆਪਦਾ ਗਵਾਇਆ, ਸਮਾਂ ਵੀ ਆਪਦਾ ਬਰਬਾਦ ਕੀਤਾ, ਤੇ ਉਸ ਤੋਂ ਬਾਅਦ ਆਪਦੇ ਆਪ ਨੂੰ ਦਿਮਾਗੀ ਤੌਰ ਤੇ ਵੀ ਕਿੰਨਾ ਪ੍ਰੈਸ਼ਰ ਜਿਹੜਾ ਹੈਗਾ ਮੈਂ ਝੱਲ ਰਿਹਾ। ਤਾਂ ਇਹ ਸਭ ਗੱਲਾਂ ਜਨਾਬ ਜਿਹੜੀਆਂ ਨੇ ਉਹ ਜਾਂਚ ਮੰਗਦੀਆਂ ਨੇ, ਜਾਂਚ ਕਿਉਂ। ਤੇ ਦੂਜੀ ਗੱਲ ਇਸ ਚੀਜ਼ ਦੇ ਉੱਪਰ ਉਹਦਾ ਪਰਿਵਾਰ ਕਹਿੰਦਾ ਸੀ, ਹਾਲਾਂਕਿ ਉਸ ਤੋਂ ਬਾਅਦ ਫੌਜਾ ਸਿੰਘ ਸਰਾਰੀ ਜਾਏ ਹੁਣ, ਪਰ ਮੈਂ ਪਰਸੋਂ ਦੀ ਗੱਲ ਕਰਾਂ ਤਾਂ ਪਰਸੋਂ ਤੱਕ ਆਮ ਆਦਮੀ ਪਾਰਟੀ ਦਾ ਕੋਈ ਛੋਟਾ ਵੱਡਾ ਲੀਡਰ ਸਿਵਾਏ ਫੌਜਾ ਸਿੰਘ ਸਰਾਰੀ ਪਹਿਲੇ ਦਿਨ ਗਏ ਸੀ, ਉਸ ਤੋਂ ਬਾਅਦ ਕਿਸੇ ਛੋਟੇ ਵੱਡੇ ਲੀਡਰ ਨੇ ਉੱਥੇ ਜਾ ਕੇ ਹਾਜ਼ਰੀ ਤੱਕ ਵੀ ਨਹੀਂ ਭਰੀ। ਉਹ ਯਾਰ ਤੁਹਾਡਾ ਸਰਪੰਚ ਮਰਿਆ ਜਿਹੜਾ ਐਮਐਲਏ ਸਾਹਿਬ ਦੇ ਨਾਲ ਰਹਿੰਦਾ ਹੁੰਦਾ ਸੀ, ਉਹ ਤੁਹਾਡਾ ਸਰਪੰਚ ਜਿਹੜਾ ਮਰਿਆ, ਜਿਹੜਾ ਤੁਹਾਡਾ ਵਰਕਰ ਸੀ, ਉਹ ਆਪਦਾ ਆਪ ਖਤਮ ਕਰਤਾ। ਜਾ ਕੇ ਮਾਪਿਆਂ ਤੋਂ ਹਾਲ ਤਾਂ ਪੁੱਛ ਲਓ, ਜਾ ਕੇ ਉਸ ਨੌਜਵਾਨ ਦੇ ਹਾਲ ਤਾਂ ਪੁੱਛ ਲਓ ਕਿ ਕੀ ਸੀ, ਕੀ ਕਾਰਨ ਪੈ ਗਿਆ ਕਿ ਆਪਦਿਆਂ ਦੇ ਖਿਲਾਫ, ਆਪਦੀ ਸਰਕਾਰ ਦੇ ਵਿੱਚ ਹੀ ਆਪਦਿਆਂ ਦੇ ਖਿਲਾਫ ਉਹਨੂੰ ਬੋਲਣਾ ਪਿਆ ਤੇ ਆਪਦੇ ਆਪ ਨੂੰ ਆਪਦੇ ਰਿਵਾਲਵਰ ਪਿਸਤਲ ਦੇ ਨਾਲ ਜਿਹੜਾ ਖਤਮ ਕਰਨਾ ਪਿਆ। ਤਾਂ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇਹੀ ਬੇਨਤੀ ਕਰਦੇ ਆ ਕਿ ਇੱਕ ਵਾਰੀ ਜਾ ਕੇ ਇਸ ਦੀ ਜਾਂਚ ਜਿਹੜੀ ਆ ਉਹ ਜ਼ਰੂਰ ਕਰਵਾਓ ਤੇ ਜਾ ਕੇ ਇਸ ਪਰਿਵਾਰ ਨੂੰ ਜ਼ਰੂਰ ਮਿਲੋ, ਪਰਿਵਾਰ ਦਾ ਦੁੱਖ ਦਰਦ ਜ਼ਰੂਰ ਜਾਣੋ ਤੇ ਇਹਦੀ ਨਿਰਪੱਖ ਤੌਰ ਤੇ ਜਾਂਚ ਜਿਹੜੀ ਆ ਉਹ ਜ਼ਰੂਰ ਹੋਣੀ ਚਾਹੀਦੀ ਹੈ।